ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਸਾਰੇ ਜਣੇ ਰਾਜੀ ਖੁਸ਼ੀ ਹੋਣਗੇ, ਆਪੋ ਆਪਣੇ ਜਿਹੜੇ ਘਰ ਦੇ ਵਿੱਚ ਜਿਹੜੇ ਤੰਦਰੁਸਤ ਹੋਣਗੇ। ਤੇ ਲਓ ਜੀ, ਅੱਜ ਫੇਰ ਤੁਹਾਡੇ ਨਾਲ ਜਿਹੜੀ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਨਵੀਂ ਵੀਡੀਓ, ਨਵੀਂ ਰੈਮੇਡੀ, ਨਵਾਂ ਪੈਕ ਤੇ ਨਵਾਂ ਟੌਪਿਕ। ਤੇ ਕੱਲ੍ਹ ਅਸੀਂ ਜਿਹੜੀ ਵੀਡੀਓ ਪਾਈ ਸੀ, ਤੁਸੀਂ ਬਹੁਤ ਪਿਆਰ ਕੀਤਾ, ਬਹੁਤ ਪਸੰਦ ਕੀਤਾ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਜਿਹੜੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਜੋ ਸਾਨੂੰ ਜਿਹੜਾ ਵਾ ਉਹ ਹੋਰ ਮੋਟੀਵੇਸ਼ਨ ਮਿਲੇ, ਅਸੀਂ ਤੁਹਾਡੇ ਵਾਸਤੇ ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆ ਸਕੀਏ। ਤੇ ਅੱਜ ਜਿਹੜਾ ਵਾ ਉਹ ਇੱਕ ਸੋਲਿਊਸ਼ਨ ਲੈ ਕੇ ਆਏ ਆ। ਅੱਜ ਜਿਹੜਾ ਮੈਨੂੰ ਕਮੈਂਟ ਆਇਆ ਸੀਗਾ ਕਿ ਉਹ ਕਹਿ ਰਹੇ ਸੀ ਕਿ ਸਿਸਟਰ, ਸਾਨੂੰ ਡਾਰਕ ਸਰਕਲ ਦੀ ਪ੍ਰੋਬਲਮ ਆ, ਆਈਜ਼ ਦੇ ਨੇੜੇ ਜਿਹੜੇ ਡਾਰਕ ਸਰਕਲ ਹੋ ਜਾਂਦੇ ਨੇ, ਉਹਨਾਂ ਦੀ ਪ੍ਰੋਬਲਮ ਆ, ਉਹਨਾਂ ਬਾਰੇ ਸਾਡੇ ਵਾਸਤੇ ਜਿਹੜੀ ਕੋਈ ਜਾਣਕਾਰੀ ਦਿਓ ਕਿ ਉਹ ਕਿਸ ਤਰੀਕੇ ਨਾਲ ਰਿਮੂਵ ਹੋ ਸਕਦੇ ਆ। ਅਸੀਂ ਤੁਹਾਡੇ ਵਾਸਤੇ ਜਿਹੜਾ ਵਾ ਨੈਚੁਰਲ ਚੀਜ਼ਾਂ, ਜਿਹੜੀਆਂ ਨੈਚੁਰਲ ਜਿਹੜੀਆਂ ਹੋਮ ਰੈਮੇਡੀਜ਼, ਉਹ ਲੈ ਕੇ ਆਉਂਦੇ ਆ। ਅਸੀਂ ਤੁਹਾਨੂੰ ਕੋਈ ਵੀ ਕੈਮੀਕਲ ਵਾਲੀ ਚੀਜ਼ ਨਹੀਂ ਦੱਸਦੇ ਕਿ ਜਿਹਦੇ ਨਾਲ ਜਿਹੜਾ ਵਾ ਉਹ ਬਾਅਦ ਵਿੱਚ ਜਿਹੜਾ ਵਾ ਉਹ ਮਾੜਾ ਰਿਜ਼ਲਟ ਨਿਕਲੇ। ਤੇ ਇਸ ਕਰਕੇ ਅੱਜ ਤੁਹਾਡੇ ਵਾਸਤੇ ਫਿਰ ਅਸੀਂ ਇੱਕ ਨੈਚੁਰਲ ਹੋਮ ਰੈਮੇਡੀ ਲੈ ਕੇ ਆਏ, ਜਿਹਦੇ ਨਾਲ ਅਸੀਂ ਜਿਹੜਾ ਵਾ ਆਈਜ਼ ਦੇ ਨੀਚੇ ਜਿਹੜੇ ਡਾਰਕ ਸਰਕਲ ਹੋ ਜਾਂਦੇ ਆ, ਉਹਨਾਂ ਨੂੰ ਅਸੀਂ ਜਿਹੜਾ ਵਾ ਉਹ ਖਤਮ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੇਖਣਾ ਚਾਹੀਦਾ ਕਿ ਡਾਰਕ ਸਰਕਲ ਸਾਡੇ ਆ ਕਿਉਂ ਰਹੇ ਨੇ। ਕਈਆਂ ਨੂੰ ਜਿਹੜੀ ਆ ਉਹ ਜ਼ਿਆਦਾ ਦੇਰ ਤੱਕ ਫੋਨ ਦੇਖਦੇ ਨੇ, ਜਿਸ ਤਰ੍ਹਾਂ ਬੱਚੇ ਅੱਜ ਕੱਲ੍ਹ ਫੋਨ ਤੇ ਬਹੁਤ ਯੂਜ਼ ਕਰਦੇ ਆ ਫੋਨ, ਤੇ ਇੱਕ ਟਿਕ ਟਿਕੀ ਲਗਾ ਕੇ, ਨਜ਼ਰ ਲਗਾ ਕੇ ਫੋਨ ਦੇਖਦੇ ਰਹਿੰਦੇ ਨੇ, ਤਾਂ ਉਹ ਵੀ ਜਿਹੜਾ ਕਾਰਨ ਬਣਦਾ ਡਾਰਕ ਸਰਕਲ ਦਾ। ਨੰਬਰ 2, ਅਸੀਂ ਕੋਈ ਕੰਪਿਊਟਰ ਵਗੈਰਾ ਤੇ ਮਤਲਬ ਕਿ ਜੌਬ ਕਰਦੇ ਹਾਂ ਤੇ ਜ਼ਿਆਦਾ ਦੇਰ ਤੱਕ ਕੰਪਿਊਟਰ ਤੇ ਬੈਠੇ ਰਹਿੰਦੇ, ਉਹਦੇ ਨਾਲ ਡਾਰਕ ਸਰਕਲ ਹੁੰਦੇ ਆ। ਜਿਸ ਤਰ੍ਹਾਂ ਫੋਰਨ ਵਿੱਚ ਬੱਚੇ ਨਾਈਟ ਸ਼ਿਫਟ ਲਗਾਉਂਦੇ ਆ, ਨੀਂਦ ਨਹੀਂ ਪੂਰੀ ਹੁੰਦੀ। ਜੇ ਅਸੀਂ ਵੈਸੇ ਵੀ ਜਿਹੜਾ ਵਾ ਸਾਡੀ ਨੀਂਦ ਨਾ ਪੂਰੀ ਹੋਵੇ, ਸਾਨੂੰ 7 ਤੋਂ 8 ਘੰਟੇ ਜਿਹੜੀ ਆ ਆਪਣੀ ਜਿਹੜੀ ਆ ਡੀਪ ਸਲੀਪ ਲੈਣੀ ਚਾਹੀਦੀ ਹੈ। ਜਦੋਂ ਸਾਡੀ ਜਿਹੜੀ ਆ ਇੰਨੀ ਨੀਂਦ ਪੂਰੀ ਨਹੀਂ ਹੁੰਦੀ, ਤਾਂ ਵੀ ਜਿਹੜੀ ਸਾਡੀ ਅੱਖਾਂ ਜਿਹੜੀਆਂ ਥੱਕੀਆਂ ਰਹਿੰਦੀਆਂ ਨੇ ਤੇ ਸਾਡੇ ਡਾਰਕ ਸਰਕਲ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਫਿਰ ਸਾਨੂੰ ਜਦੋਂ ਅਸੀਂ ਪਾਣੀ ਦੀ ਜੇ ਸਾਨੂੰ ਘਾਟ ਹੋ ਜਾਵੇ, ਤਾਂ ਡੀਹਾਈਡਰੇਟ ਹੋਣ ਦੇ ਨਾਲ ਵੀ ਸਾਡੀ ਆਈਜ਼ ਦੇ ਲਾਗੇ ਜਿਹੜੇ ਡਾਰਕ ਸਰਕਲ ਹੋ ਜਾਂਦੇ ਨੇ। ਅਸੀਂ ਜੇ ਧੁੱਪ ਵਿੱਚ ਜਾਂਦੇ ਹਾਂ ਤਾਂ ਸਨਸਕਰੀਨ ਨਹੀਂ ਲਗਾਉਂਦੇ, ਤੇ ਇਹਦੇ ਨਾਲ ਵੀ ਕਾਫੀ ਜਿਹੜੇ ਕਾਰਨ ਨੇ ਜਿਨ੍ਹਾਂ ਦੇ ਨਾਲ ਸਾਡੇ ਡਾਰਕ ਸਰਕਲ ਹੋ ਜਾਂਦੇ ਆ। ਪਹਿਲਾਂ ਸਾਨੂੰ ਆਪਣਾ ਕਾਰਨ ਜਾਣਨਾ ਚਾਹੀਦਾ ਕਿ ਕਿਉਂ ਹੁੰਦੇ ਆ, ਤੇ ਫਿਰ ਅਸੀਂ ਉਹਦਾ ਸੋਲਿਊਸ਼ਨ ਜਿਹੜਾ ਕੱਢ ਸਕਦੇ ਹਾਂ। ਇਸ ਕਰਕੇ ਸਾਨੂੰ ਜਿਹੜਾ ਵਾ ਵੱਧ ਤੋਂ ਵੱਧ ਪਾਣੀ ਪੀਣਾ ਚਾਹੀਦਾ, 3 ਤੋਂ 4 ਲੀਟਰ ਜਿਹੜਾ ਮੈਂ ਹਰ ਵਾਰੀ ਕਹਿੰਦੀ ਹਾਂ, ਸਾਨੂੰ ਪਾਣੀ ਪੀਣਾ ਚਾਹੀਦਾ ਤਾਂ ਜੋ ਸਾਡੀ ਫੇਸ ਤੇ ਜਿਹੜਾ ਗਲੋ ਬਣਿਆ ਰਵੇ। ਸਾਨੂੰ ਪ੍ਰੋਪਰ 7 ਤੋਂ 8 ਘੰਟੇ ਆਪਣੀ ਜਿਹੜੀ ਰਾਤ ਵਾਲੀ ਨੀਂਦ ਆ ਉਹ ਲੈਣੀ ਚਾਹੀਦੀ ਹੈ। ਰਾਤ ਨੂੰ ਸਾਨੂੰ ਟਾਈਮ ਦੇ ਨਾਲ ਜਿਹੜਾ ਸੌਂ ਜਾਣਾ ਚਾਹੀਦਾ ਹੈ। ਸੁਬਾਹ ਸਾਨੂੰ ਜਿਹੜਾ ਵਾ ਉਹ ਫਰੈਸ਼ ਹਵਾ ਦੇ ਵਿੱਚ ਥੋੜ੍ਹੀ ਦੇਰ ਤੱਕ ਜਿਹੜੀ ਵਾਕ ਕਰਨੀ ਚਾਹੀਦੀ ਹੈ। ਜੇ ਤੁਸੀਂ ਬਾਹਰ ਨਹੀਂ ਜਾ ਸਕਦੇ ਤਾਂ ਕੋਈ ਗੱਲ ਨਹੀਂ, ਤੁਸੀਂ ਆਪਣੇ ਘਰ ਦੇ ਵਿੱਚ, ਵਿਹੜੇ ਦੇ ਵਿੱਚ, ਛੱਤ ਉੱਪਰ ਚੜ੍ਹ ਕੇ ਥੋੜ੍ਹੀ ਦੇਰ ਤੱਕ ਵਾਕ ਕਰ ਲਿਆ ਕਰੋ।
ਉਸ ਤੋਂ ਬਾਅਦ ਜਿਹੜਾ ਸਾਨੂੰ ਫੋਨ ਵਾ ਉਹ ਘੱਟ ਤੋਂ ਘੱਟ ਯੂਜ਼ ਕਰਨਾ ਚਾਹੀਦਾ ਹੈ ਤੇ ਕਈਆਂ ਦਾ ਜਿਹੜਾ ਕੰਮ ਹੁੰਦਾ ਹੈ, ਉਹਨਾਂ ਨੇ ਯੂਜ਼ ਕਰਨਾ ਵੀ ਹੁੰਦਾ ਹੈ, ਤਾਂ ਪੂਰੀ ਰੋਸ਼ਨੀ ਦੇ ਵਿੱਚ ਕਰਨਾ ਚਾਹੀਦਾ ਹੈ। ਸਾਨੂੰ ਜਿਹੜਾ ਵਾ ਉਹ ਲਾਈਟ ਬੰਦ ਲਾਈਟ ਦੇ ਵਿੱਚ, ਹਨੇਰੇ ਵਿੱਚ ਫੋਨ ਜਾਂ ਕੰਪਿਊਟਰ ਜਾਂ ਟੀਵੀ ਨਹੀਂ ਯੂਜ਼ ਕਰਨਾ ਚਾਹੀਦਾ ਤੇ ਜਿਹੜਾ ਪਰਹੇਜ਼ ਕਰਨਾ ਚਾਹੀਦਾ। ਤੇ ਇਹਨਾਂ ਕੁਛ ਕੁ ਚੀਜ਼ਾਂ ਦਾ ਧਿਆਨ ਰੱਖ ਕੇ ਜਿਹੜੇ ਅਸੀਂ ਆਪਣੇ ਜਿਹੜੇ ਆਈਜ਼ ਮੇਰੇ ਡਾਰਕ ਸਰਕਲ ਹੋ ਗਏ ਆ, ਉਹਨਾਂ ਤੋਂ ਬਚ ਸਕਦੇ ਆ। ਤੇ ਜਿਨ੍ਹਾਂ ਦੇ ਹੋ ਗਏ ਆ, ਉਹਨਾਂ ਵਾਸਤੇ ਜੀ ਅਸੀਂ ਜਿਹੜਾ ਵਾ ਉਹ ਲੈ ਕੇ ਆਏ ਆ ਪੈਕ। ਸਾਨੂੰ ਉਸ ਤਰ੍ਹਾਂ ਵੀ ਇਹ ਪੈਕ ਲਗਾਉਂਦੇ ਰਹਿਣਾ ਚਾਹੀਦਾ। ਜੇ ਸਾਨੂੰ ਥੋੜ੍ਹੀ ਬਹੁਤੀ ਵੀ ਪ੍ਰੋਬਲਮ ਲੱਗੇ ਕਿ ਆਈਜ਼ ਮੇਰੇ ਡਾਰਕ ਸਰਕਲ ਹੋ ਰਹੇ ਆ, ਤਾਂ ਸਾਨੂੰ ਇਹ ਚੀਜ਼ਾਂ ਜਿਹੜੀਆਂ ਯੂਜ਼ ਕਰਨੀਆਂ ਚਾਹੀਦੀਆਂ ਨੇ। ਇਹਦੇ ਵਾਸਤੇ ਸਭ ਤੋਂ ਬੈਸਟ ਹੈ ਜੀ, ਤੁਹਾਡੇ ਵਾਸਤੇ ਇੱਕ ਅਸੀਂ ਜਿਹੜਾ ਵਾ ਉਹ ਪੈਕ ਲੈ ਕੇ ਆਏ ਆ ਤੇ ਉਸ ਤੋਂ ਬਾਅਦ ਜਿਹੜੀ ਅਸੀਂ ਕਰੀਮ ਲਗਾਉਣੀ ਆ। ਦੋਨੋਂ ਜਿਹੜੀਆਂ ਨੈਚੁਰਲ ਹੋਮਮੇਡ ਚੀਜ਼ਾਂ ਵਾ, ਉਹ ਅਸੀਂ ਕਿਸ ਤਰੀਕੇ ਨਾਲ ਬਣਾ ਜਿਹੜਾ ਸਕਦੇ ਆ। ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਹੈ ਕਿ ਸਭ ਤੋਂ ਪਹਿਲਾਂ ਅਸੀਂ ਕਰੀਮ ਬਣਾਵਾਂਗੇ। ਉਹਦੇ ਵਿੱਚ ਜਿਹੜਾ ਵਾ ਅਸੀਂ ਲਵਾਂਗੇ ਇੱਕ ਬਦਾਮ। ਇੱਕ ਬਦਾਮ ਜਿਹੜਾ ਵਾ ਉਹ ਕਾਫੀ ਆ, ਹਰ ਘਰ ਦੇ ਵਿੱਚ ਅਵੇਲੇਬਲ ਹੁੰਦਾ ਹੈ ਤੇ ਇਹਨੂੰ ਜਿਹੜਾ ਵਾ ਬਾਜ਼ਾਰ ਤੋਂ ਲੈ ਕੇ ਆਉਣ ਦੀ ਕੋਈ ਲੋੜ ਨਹੀਂ ਹੁੰਦੀ, ਕਿਉਂਕਿ ਹਰ ਘਰ ਦੇ ਵਿੱਚ ਜਿਹੜੇ ਆ ਡਰਾਈ ਫਰੂਟ ਉਹ ਹੁੰਦਾ ਹੀ ਆ। ਇੱਕ ਬਦਾਮ ਜਿਹੜਾ ਸਾਨੂੰ ਚਾਹੀਦਾ ਹੈ। ਇੱਕ ਬਦਾਮ ਜਿਹੜਾ ਲੈ ਕੇ ਉਹਨੂੰ ਅਸੀਂ ਕੀ ਕਰਾਂਗੇ, ਆ ਦੇਖੋ, ਇੱਕ ਅਸੀਂ ਬਦਾਮ ਲੈ ਲਿਆ ਤੇ ਉਹਨੂੰ ਅਸੀਂ ਜਿਸ ਤਰ੍ਹਾਂ ਕੋਈ ਖੁਰਦਰਾ ਚੀਜ਼ ਹੁੰਦੀ ਆ, ਖੁਰਦਰਾ ਕੋਈ ਵੀ ਕੁੰਡਾ ਵਗੈਰਾ ਜਾਂ ਇਹ ਜਿਹੜੀ ਚੱਪਣੀ ਹੈ, ਇੱਕ ਆਮ ਘਰਾਂ ਦੇ ਵਿੱਚ ਹੁੰਦੀਆਂ ਨੇ। ਇਹ ਜਿਹੜਾ ਵਾ ਕੱਚ ਦਾ, ਸੌਰੀ, ਕੱਚ ਦਾ ਕਹਿ ਰਹੀ ਹਾਂ, ਮਿੱਟੀ ਦਾ ਜਿਹੜਾ ਵਾ ਉਹ ਹੈਗਾ ਇਹ ਭਾਂਡਾ ਜਿਹਦੇ ਵਿੱਚ ਅਸੀਂ ਪਾਣੀ ਰੱਖਦੇ ਹਾਂ ਤੇ ਉਹਦੇ ਉੱਪਰ ਰੱਖਣ ਵਾਲਾ ਢੱਕਣ ਹੈ ਤੇ ਇਹ ਖੁਰਦਰਾ ਹੁੰਦਾ ਹੈ। ਹੋਰ ਵੀ ਤੁਹਾਡੇ ਕੋਲ ਕੋਈ ਸਿਲਵੱਟਾ ਹੈਗਾ, ਕੁਛ ਵੀ ਹੈਗਾ, ਤੁਸੀਂ ਉਹਦੇ ਉੱਤੇ ਜਿਹੜਾ ਵਾ ਉਹ ਇਹਨੂੰ ਜਿਹੜਾ ਇੱਕ ਬਦਾਮ ਲੈਣਾ ਹੈ, ਉਹਦੇ ਉੱਤੇ ਅਸੀਂ ਲੈਣਾ ਹੈ ਜੀ ਇਹ ਆਲੂ ਦਾ ਜੂਸ। ਤੁਸੀਂ ਇਹਦੇ ਵਾਸਤੇ ਆਲੂ ਦਾ ਜੂਸ ਜਾਂ ਜਿਹੜਾ ਕੁਕੰਬਰ ਵਾ, ਖੀਰੇ ਦਾ ਜੂਸ, ਤੁਸੀਂ ਉਹ ਲੈ ਸਕਦੇ ਹੋ। ਪੋਟੈਟੋ, ਆਲੂ ਤੇ ਖੀਰਾ ਜਿਹੜਾ ਵਾ ਉਹ ਬੈਸਟ ਨੇ ਜਿਹੜੇ ਆ ਡਾਰਕ ਸਰਕਲ ਵਾਸਤੇ, ਇਹ ਬਲੀਚ ਦਾ ਕੰਮ ਕਰਦੇ ਨੇ। ਤੇ ਨੰਬਰ 2 ਜਿਹੜੀ ਪਿਗਮੈਂਟੇਸ਼ਨ ਵਾ ਤੇ ਡਾਰਕ ਸਰਕਲ ਇਹਨੂੰ ਜਿਹੜਾ ਰਿਮੂਵ ਕਰਦੇ ਨੇ। ਤੇ ਅਸੀਂ ਇਹਦੇ ਉੱਪਰ ਜਿਹੜਾ ਵਾ ਥੋੜ੍ਹਾ ਜਿਹਾ ਪਾ ਲਵਾਂਗੇ, ਇੱਕ ਚਮਚ ਦੇ ਲਗਭਗ ਅਸੀਂ ਪਾ ਲਿਆ ਹੈ ਆਲੂ ਪੋਟੈਟੋ ਦਾ ਜੂਸ। ਤੇ ਹੁਣ ਜਿਹੜਾ ਇਹਦੇ ਵਿੱਚ ਅਸੀਂ ਇਹ ਜਿਹੜਾ ਬਦਾਮ ਆ ਉਹਨੂੰ ਘਿਸਦੇ ਜਾਵਾਂਗੇ, ਰਗੜਦੇ ਜਾਵਾਂਗੇ ਤੇ ਇਹਦਾ ਜਿਹੜਾ ਬਦਾਮ ਦਾ ਅਸਰ ਵਾ ਇਹਦੇ ਵਿੱਚ ਪੂਰਾ ਆ ਜਾਵੇਗਾ। ਤੇ ਇਸ ਤਰੀਕੇ ਦੇ ਨਾਲ ਅਸੀਂ ਜਿਹੜਾ ਸਾਰਾ ਬਦਾਮ ਆ ਇਹਦੇ ਵਿੱਚ ਰਗੜ ਦੇਵਾਂਗੇ ਤੇ ਥੋੜ੍ਹਾ ਟਾਈਮ ਲੱਗਦਾ ਏ। ਤੇ ਇਹ ਦੇਖੋ, ਇਹ ਬਦਾਮ ਜਿਹੜਾ ਵਾ ਉਹ ਘਿਸਦਾ, ਮਤਲਬ ਕਿ ਰਗੜਦਾ ਜਾਂਦਾ ਇਹਦੇ ਵਿੱਚ। ਤੇ ਇਹ ਜਿਹੜਾ ਬਦਾਮ ਆ ਇਹ ਡਾਰਕ ਸਰਕਲ ਵਾਸਤੇ ਜਿਹੜਾ ਵਾ ਬਹੁਤ ਹੀ ਵਧੀਆ ਹੈ।
ਇਹ ਜਿਹੜਾ ਸਾਡੇ ਫਾਈਨ ਲਾਈਨਸ ਵਾ, ਸਾਡੇ ਰਿੰਕਲ ਵਾ, ਇਹਨਾਂ ਵਾਸਤੇ ਜਦੋਂ ਵੀ ਤੁਸੀਂ ਕਿਸੇ ਚੀਜ਼ ਤੇ ਵੀ ਸਰਚ ਕਰਕੇ ਦੇਖ ਲਓ, ਕੋਈ ਵੀ ਤੁਸੀਂ ਕਰੀਮ ਲਿਆਉਂਦੇ ਹੋ ਡਾਰਕ ਆਈਜ਼ ਦੀਆਂ ਡਾਰਕ ਸਰਕਲ ਵਾਸਤੇ, ਤੁਸੀਂ ਬਾਹਰੋਂ ਵੀ ਕੋਈ ਕਰੀਮ ਲੈ ਕੇ ਆਉਂਦੇ ਹੋ ਮਾਰਕੀਟ 'ਚ, ਤੁਸੀਂ ਉਹਦੇ ਵਿੱਚ ਪ੍ਰੋਪਰਟੀਜ਼ ਵੇਖੋਗੇ ਤਾਂ ਆਲਮੰਡ ਜਿਹੜਾ ਵਾ ਸਭ ਤੋਂ ਉੱਪਰ ਹੁੰਦਾ ਏ। ਤੇ ਇਹ ਜਿਹੜਾ ਵਾ ਬਦਾਮ ਜਿਹੜਾ ਵਾ ਇਹ ਬਹੁਤ ਹੀ ਜਿਹੜਾ ਕਾਰਗਰ ਹੈ। ਤੇ ਹੁਣ ਅਸੀਂ ਜਿਹੜਾ ਵਾ ਇਹਨੂੰ ਚੰਗੀ ਤਰੀਕੇ ਦੇ ਨਾਲ ਰਗੜ, ਦੇਖੋ ਸਾਰਾ ਜਿਹੜਾ ਬਦਾਮ ਵਾ ਉਹ ਜਿਹੜਾ ਵਾ ਇਹਦੇ ਤੇ ਮੈਂ ਰਗੜ ਲਿਆ ਹੈ ਤੇ ਇਹਦੇ ਵਿੱਚ ਨਾਲ ਹੀ ਬਦਾਮ ਦੇ ਜੂਸ ਦਾ ਜਿਹੜਾ ਅਸਰ ਹੋ ਗਿਆ ਹੈ। ਤੇ ਹੁਣ ਅਸੀਂ ਕੀ ਕਰਾਂਗੇ, ਇਹਦੇ ਵਿੱਚ ਐਡ ਕਰਾਂਗੇ aloe vera gel. Aloe vera gel ਦਾ ਜਿਹੜਾ ਵਾ ਅੱਧਾ ਕੁ ਚਮਚ ਅਸੀਂ ਇਹਦੇ ਵਿੱਚ ਐਡ ਕਰਾਂਗੇ। ਮੈਂ ਆਈਡੀਆ ਦੇ ਨਾਲ ਹੀ ਜਿਹੜਾ ਵਾ ਉਹ ਐਡ ਕਰ ਦਿੱਤਾ ਹੈ। ਅੱਧਾ ਚਮਚ ਜਿਹੜਾ ਐਲੋਵੀਰਾ ਜੈਲ ਪਾ ਦਿੱਤੀ ਹੈ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਅਸੀਂ ਜਿਹੜਾ ਵਾ ਉਹ ਵਿੱਚ ਹਿਲਾ ਦੇਵਾਂਗੇ। ਇਹ ਦੇਖੋ, ਇੱਕ ਵਧੀਆ ਜਿਹਾ ਫਾਈਨ ਪੇਸਟ ਬਣ ਗਿਆ ਹੈ। ਤੇ ਇਹਦੇ ਵਿੱਚ ਹੁਣ ਅਸੀਂ ਪਾਵਾਂਗੇ ਤਿੰਨ ਚਾਰ ਡ੍ਰੌਪਸ ਜਿਹੜੀਆਂ ਵਾ ਉਹ ਕੋਕੋਨਟ ਆਇਲ ਦੀਆਂ ਪਾਵਾਂਗੇ। ਤੇ ਇਹ ਕੋਕੋਨਟ ਆਇਲ ਜਿਹੜਾ ਵਾ ਥੋੜਾ ਜਿਹਾ ਵਿੱਚ ਅਸੀਂ ਐਡ ਕਰ ਦਿੱਤਾ ਹੈ ਤੇ ਇਹਨੂੰ ਚੰਗੀ ਤਰੀਕੇ ਨਾਲ ਮਿਲਾ ਦੇਵਾਂਗੇ। ਐਲੋਵੀਰਾ ਜੈਲ ਥੋੜੀ ਘੱਟ ਆ, ਅਸੀਂ ਹੋਰ ਐਡ ਕਰ ਲਵਾਂਗੇ, ਤੁਸੀਂ ਆਪਣੇ ਅਕੋਰਡਿੰਗ ਦੇਖ ਲੈਣੀ। ਮੈਂ ਇਹਨੂੰ ਹੱਥ ਦੀ ਹੈਲਪ ਦੇ ਨਾਲ ਹੀ ਮਿਕਸ ਕਰ ਰਹੀ ਹਾਂ ਕਿਉਂਕਿ ਚਮਚ ਦੇ ਨਾਲ ਇਹ ਨਹੀਂ ਹੋਏਗਾ। ਤੇ ਇਹ ਦੇਖੋ, ਇੱਕ ਵਧੀਆ ਫਾਈਨ ਪੇਸਟ ਬਣ ਕੇ ਜਿਹੜਾ ਇਹ ਤਿਆਰ ਹੋ ਗਿਆ ਹੈ। ਤੇ ਇਹਨੂੰ ਅਸੀਂ ਕਿਸੇ ਵੀ ਛੋਟੀ ਜਿਹੀ ਸ਼ੀਸ਼ੀ ਵਿੱਚ ਕੱਢ ਲਵਾਂਗੇ ਤੇ ਇਹਨੂੰ ਅਸੀਂ ਜਿਹੜਾ ਵਾ ਆਪਣੇ ਆਈਜ਼ ਦੇ ਨੀਚੇ ਯੂਜ਼ ਕਰਾਂਗੇ। ਜੇ ਤੁਸੀਂ ਸਾਰੇ ਫੇਸ ਤੇ ਯੂਜ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਰੇ ਫੇਸ ਤੇ ਵੀ ਯੂਜ਼ ਕਰ ਸਕਦੇ ਹੋ, ਨਹੀਂ ਤਾਂ ਅਸੀਂ ਰਾਤ ਨੂੰ ਇਹਨੂੰ ਸੌਣ ਲੱਗਿਆਂ ਆਪਣੀ ਆਈਜ਼ ਦੇ ਇਸ ਸਾਈਡ ਦੇ ਉੱਤੇ ਤੇ ਆਈਜ਼ ਦੇ ਉੱਪਰ, ਇਹਨਾਂ ਸਾਈਡ ਦੇ ਉੱਪਰ ਸਾਰੇ ਤੇ ਇਹਨੂੰ ਯੂਜ਼ ਕਰਾਂਗੇ। ਇਹ ਬਹੁਤ ਹੀ ਵਧੀਆ ਜਿਹੜਾ ਵਾ ਡਾਰਕ ਸਰਕਲ ਵਾਸਤੇ ਜਿਹੜੀ ਕਰੀਮ ਬਣ ਕੇ ਤਿਆਰ ਹੋ ਗਈ ਹੈ। ਤੇ ਇਹ ਇੰਨੀ ਕੁ ਕਰੀਮ ਦੇ ਨਾਲ ਜਿਹੜੇ ਤੁਹਾਡੇ 15-20 ਦਿਨ ਆਰਾਮ ਦੇ ਨਾਲ ਨਿਕਲ ਜਾਣਗੇ। ਤੇ ਤੁਸੀਂ ਇਸ ਤਰੀਕੇ ਦੀ ਵੱਡੀ ਛੋਟੀ ਜਿਸ ਤਰ੍ਹਾਂ ਦੀ ਮਰਜ਼ੀ ਕੱਚ ਦੀ ਕੋਈ ਵੀ ਸ਼ੀਸ਼ੀ ਲੈ ਲੈਣੀ ਹੈ ਤੇ ਉਹਦੇ ਵਿੱਚ ਐਡ ਕਰ ਲਿਓ। ਤੇ ਮੈਂ ਇਹਦੇ ਵਿੱਚ ਇਹਨੂੰ ਐਡ ਕਰ ਲੈਣੀ ਹੈ।
ਤੇ ਇਸ ਤਰੀਕੇ ਨਾਲ ਤੁਸੀਂ ਇਹ ਜਿਹੜੀ ਕਰੀਮ ਬਣਾ ਕੇ ਰੱਖ ਲੈਣੀ ਤੇ 3 ਦਿਨ ਦੇ ਵਿੱਚ ਜਿਹੜਾ ਵਾ ਉਹ ਦੇਖਿਓ, 3 ਦਿਨ ਦੇ ਵਿੱਚ ਤੁਹਾਡੇ ਜਿਹੜਾ ਵਾ ਉਹ ਡਾਰਕ ਸਰਕਲ ਜਿਹੜੇ ਆ ਉਹ ਘਟਣੇ ਸ਼ੁਰੂ ਹੋ ਜਾਣਗੇ, ਮਾਤਰ 3 ਦਿਨ ਦੇ ਵਿੱਚ। ਤੇ ਇਹ ਮੈਂ ਵਿੱਚ ਐਡ ਕਰ ਲਈ ਇਹਦੇ ਵਿੱਚ, ਤੇ ਇਹਨੂੰ ਜਿਹੜਾ ਵਾ ਅਸੀਂ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਇਹਨੂੰ ਅਸੀਂ ਬਾਅਦ ਵਿੱਚ ਲਗਾਵਾਂਗੇ। ਉਸ ਤੋਂ ਪਹਿਲਾਂ ਅਸੀਂ ਕੀ ਕਰਨਾ ਹੈ, ਅਸੀਂ ਕੋਈ ਵੀ ਕੱਚ ਦਾ ਅਸੀਂ ਬਾਉਲ ਲੈ ਲਿਆ, ਕਿਉਂਕਿ ਰੈਮਡੀਜ਼ ਵਗੈਰਾ ਜਿਹੜੀਆਂ ਉਹਨਾਂ ਨੂੰ ਕੱਚ ਦੇ ਜਾਂ ਚੀਨੀ ਦੇ ਬਰਤਨ ਵਿੱਚ ਹੀ ਬਣਾਉਣਾ ਚਾਹੀਦਾ ਹੈ। ਇਹਦੇ ਵਿੱਚ ਅਸੀਂ ਜਿਹੜਾ ਪੋਟੈਟੋ ਦਾ ਜੂਸ ਸੀਗਾ, ਪੋਟੈਟੋ ਜਿਹੜਾ ਵਾ ਉਹ ਰਾਮਬਾਣ ਜਿਹੜਾ ਵਾ ਉਹ ਇਲਾਜ ਹੈ ਇਸ ਚੀਜ਼ ਦਾ। ਤੇ ਇਹਦੇ ਵਿੱਚ ਅਸੀਂ 1 ਚਮਚ ਦੇ ਲਗਭਗ ਪਾ ਲਿਆ ਹੈ ਪੋਟੈਟੋ ਦਾ ਜੂਸ, ਆਲੂ ਦਾ ਜੂਸ। ਤੇ ਹੁਣ ਅਸੀਂ ਕੀ ਕਰਾਂਗੇ, ਇਹਦੇ ਵਿੱਚ ਪਾਵਾਂਗੇ ਜੀ ਕੌਫੀ। ਕੌਫੀ ਜਿਹੜਾ ਤੁਸੀਂ ਅੱਧਾ ਕੁ ਪਾਊਚ ਤੁਸੀਂ ਲੈ ਲੈਣਾ ਹੈ, ਕਿਉਂਕਿ ਅਸੀਂ ਇਹ ਜਿਹੜੀ ਚੀਜ਼ ਵਾ, ਜੇ ਤਾਂ ਤੁਹਾਡੇ ਪਿਗਮੈਂਟੇਸ਼ਨ ਵਾ, ਛਾਈਆਂ ਨੇ, ਤਾਂ ਤੁਸੀਂ ਸਾਰੇ ਫੇਸ ਤੇ ਲਗਾ ਸਕਦੇ ਹੋ, ਕਿਉਂਕਿ ਜਿਹੜੀ ਕੌਫੀ ਤੇ ਆਲੂ ਆ, ਇਹ ਜਿਹੜੀਆਂ ਛਾਈਆਂ ਵਾ, ਪਿਗਮੈਂਟੇਸ਼ਨ ਵਾ, ਇਹਨੂੰ ਕਾਫੀ ਜ਼ਿਆਦਾ ਰਿਮੂਵ ਕਰਦੀਆਂ ਨੇ। ਤੇ ਜੇ ਤੁਸੀਂ ਇਕੱਲਾ ਡਾਰਕ ਸਰਕਲ ਵਾਸਤੇ ਲੈ ਰਹੇ ਹੋ ਤਾਂ ਫਿਰ ਤੁਸੀਂ ਇਹਨਾਂ ਏਰੀਆ ਦੇ ਉੱਪਰ ਹੀ ਲਗਾਉਣੀ ਹੈ, ਨਹੀਂ ਤੇ ਸਾਰੇ ਫੇਸ ਤੇ ਵੀ ਲਗਾ ਸਕਦੇ ਹੋ। ਤੇ ਇਹਦੇ ਵਿੱਚ ਜਿਹੜਾ ਵਾ ਦੋ ਚਾਰ ਡ੍ਰੌਪਸ ਜਿਹੜੀਆਂ ਵਾ ਉਹ ਕੋਕੋਨਟ ਆਇਲ ਦੀਆਂ ਪਾ ਲਈਆਂ। ਤੇ ਇਹਨੂੰ ਚਮਚ ਦੀ ਹੈਲਪ ਦੇ ਨਾਲ ਜਿਹੜਾ ਅਸੀਂ ਚੰਗੇ ਤਰੀਕੇ ਨਾਲ ਹਿਲਾ ਲਵਾਂਗੇ। ਤੇ ਇਹਦੇ ਵਿੱਚ ਅਸੀਂ ਐਡ ਬਿਲਕੁਲ ਥੋੜੀ ਜਿਹੀ, ਦੇਖੋ, ਇੰਨੀ ਕੁ ਜਿਹੜੀ ਅਸੀਂ ਹਲਦੀ ਵਿੱਚ ਐਡ ਕਰ ਲਈ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਹਿਲਾ ਲਵਾਂਗੇ ਚੰਗੇ ਤਰੀਕੇ ਨਾਲ ਮਿਕਸ ਕਰਕੇ। ਤੇ ਹੁਣ ਅਸੀਂ ਜਿਹੜੇ ਆਪਣੇ ਇਹ ਡਾਰਕ ਸਰਕਲ ਵਾਲੇ ਏਰੀਏ, ਉਹਨਾਂ ਦੇ ਉੱਪਰ ਅਸੀਂ ਇਹਨੂੰ ਲਗਾਵਾਂਗੇ, ਕਿਉਂਕਿ ਇਹ ਥੋੜਾ ਜਿਹਾ ਪਤਲਾ ਪੇਸਟ ਹੁੰਦਾ ਹੈ ਤੇ ਇਸ ਕਰਕੇ ਹੱਥ ਨਾਲ ਲਗਾਉਣਾ ਔਖਾ ਹੋ ਜਾਂਦਾ। ਤੇ ਅਸੀਂ ਬਰੱਸ਼ ਦੀ ਹੈਲਪ ਦੇ ਨਾਲ ਜਿਹੜਾ ਵਾ ਉਹਨੂੰ ਜਿੱਥੇ ਜਿੱਥੇ, ਇੱਧਰ ਮਿਰਰ ਹੈ, ਮੈਂ ਉੱਧਰ ਵੇਖ ਕੇ ਲਗਾ ਰਹੀ ਹਾਂ, ਜਿੱਥੇ ਜਿੱਥੇ ਸਾਡੇ ਡਾਰਕ ਸਰਕਲ ਆ ਓਨੇ ਏਰੀਆ 'ਚ ਲਗਾਉਣਾ ਹੈ। ਤੇ ਮੈਂ ਬਾਰ-ਬਾਰ ਕਹਿ ਰਹੀ ਹਾਂ, ਜੇ ਤੁਹਾਡੇ ਪਿਗਮੈਂਟੇਸ਼ਨ ਆ ਤਾਂ ਤੁਸੀਂ ਸਾਰੇ ਫੇਸ ਤੇ ਲਗਾ ਸਕਦੇ ਹੋ। ਮੇਰੇ ਜਿਹੜੇ ਆ ਉਹ ਛਾਈਆਂ ਦੀ ਪ੍ਰੋਬਲਮ ਜਾਂ ਝੁਰੜੀਆਂ ਦੀ ਪ੍ਰੋਬਲਮ ਨਹੀਂ ਹੈ। ਤੇ ਉੱਪਰਲੇ ਏਰੀਏ ਤੇ ਵੀ ਲਗਾਉਣਾ ਹੈ, ਆਈਜ਼ ਤੋਂ ਬਚਾ ਕੇ, ਆਈਜ਼ ਦੇ ਵਿੱਚ ਨਾ ਪੈ ਜੇ। ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ ਹੈ, ਕਿਉਂਕਿ ਜਦੋਂ ਅਸੀਂ ਕੋਈ ਕੈਮੀਕਲ ਵਾਲੀਆਂ ਚੀਜ਼ਾਂ ਬਾਹਰੋਂ ਲੈ ਕੇ ਆਉਂਦੇ ਹਾਂ ਤੇ ਜਦੋਂ ਅਸੀਂ ਆਈਜ਼ ਦੇ ਨੀਚੇ ਲਗਾਉਂਦੇ ਹਾਂ ਤੇ ਕਈ ਵਾਰੀ ਉਹ ਸਾਡੇ ਆਈਜ਼ ਨੂੰ ਰਿਐਕਟ ਕਰਦੀਆਂ ਨੇ, ਸਾਡੇ ਅੱਖਾਂ ਵਿੱਚੋਂ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਤੇ ਇਹ ਨੈਚੁਰਲ ਹੋਮਮੇਡ ਚੀਜ਼ਾਂ ਨੇ, ਇਹਨਾਂ ਦਾ ਸਾਡੀ ਆਈਜ਼ ਦੇ ਉੱਪਰ ਕੋਈ ਵੀ ਇਫੈਕਟ ਨਹੀਂ ਪੈਂਦਾ। ਇਹ ਸਾਡੇ ਫੇਸ ਵਾਸਤੇ, ਸਾਡੇ ਖਾਣ ਲਈ, ਸਾਡੇ ਫੇਸ ਤੇ ਲਗਾਉਣ ਲਈ ਇੱਕਦਮ ਵਰਦਾਨ ਨੇ।
ਬੈਨੀਫੀਸ਼ੀਅਲ ਨੇ। ਇਹਨਾਂ ਵਿੱਚ ਕੋਈ ਵੀ ਕੈਮੀਕਲ ਕੁਛ ਨਹੀਂ ਹੁੰਦਾ, ਨਾ ਕੋਈ ਅਮੋਨੀਆ ਵਗੈਰਾ ਕੁਛ ਨਹੀਂ ਹੁੰਦਾ, ਕਿਉਂਕਿ ਮਾਰਕੀਟ ਵਾਲੀਆਂ ਚੀਜ਼ਾਂ ਜਿਹੜੀਆਂ ਟੋਟਲੀ ਕੈਮੀਕਲ ਬੇਸ ਹੁੰਦੀਆਂ ਨੇ। ਜਿੰਨਾ ਮਰਜ਼ੀ ਕਹਿ ਲੈਣ ਕਿ ਇਹ ਕੈਮੀਕਲ ਫ੍ਰੀ ਆ, ਅਮੋਨੀਆ ਫ੍ਰੀ ਆ, ਬਟ ਨਹੀਂ, ਸਭ ਕੁਛ ਉਹਨਾਂ ਵਿੱਚ ਹੁੰਦਾ ਏ। ਤੇ ਸਾਡੀ ਸਕਿਨ ਨੂੰ ਸਾਡੀ, ਕਿਉਂਕਿ ਇਹ ਜਿਹੜੀ ਏਰੀਆ ਹੁੰਦਾ ਬਿਲਕੁਲ ਸੌਫਟ, ਸਾਡੀ ਆਈਜ਼ ਦਾ ਬਿਲਕੁਲ ਸੌਫਟ ਏਰੀਆ ਹੁੰਦਾ ਹੈ ਤੇ ਸਾਡੀ ਸਕਿਨ ਨੂੰ, ਸਾਡੀ ਆਈਜ਼ ਨੂੰ ਜਲਨ ਹੋ ਸਕਦੀ ਹੈ, ਰੈੱਡ ਹੋ ਸਕਦੀਆਂ ਨੇ। ਤੇ ਇੱਕ ਦੂਸਰੀ ਗੱਲ ਕਿ ਜਿਹੜੇ ਵਾਲਾਂ ਨੂੰ ਡਾਈ ਕਰਦੇ ਨੇ, ਜੇ ਉਹਨਾਂ ਨੂੰ ਪਿਗਮੈਂਟੇਸ਼ਨ ਦੀ ਪ੍ਰੋਬਲਮ ਆ, ਛਾਈਆਂ ਦੀ ਪ੍ਰੋਬਲਮ ਆ, ਤਾਂ ਪਲੀਜ਼ ਆਪਣੇ ਹੇਅਰ ਨੂੰ ਜਿਹੜਾ ਵਾ ਉਹ ਡਾਈ ਕਰਨਾ ਛੱਡ ਦੇਣ। ਜਿਹੜੀ ਕੈਮੀਕਲ ਵਾਲੀ ਡਾਈ ਕਰਦੇ ਨੇ, ਤੇ ਉਹਦੀ ਜਗ੍ਹਾ ਤੇ ਉਹਦਾ ਕੋਈ ਬਦਲ ਲੈ ਸਕਦੇ ਨੇ। ਇਹ ਨਹੀਂ ਮੈਂ ਕਹਿੰਦੀ ਕਿ ਤੁਸੀਂ ਡਾਈ ਨਾ ਕਰੋ, ਆਪਣੇ ਹੇਅਰ ਜਿਹੜੇ ਵਾਈਟ ਕਰ ਲਓ, ਕਿਉਂਕਿ ਵਾਈਟ ਹੇਅਰ ਕਿਸੇ ਨੂੰ ਵੀ ਪਸੰਦ ਨਹੀਂ ਹੁੰਦੇ। ਹਰ ਕੋਈ ਆਪਣੇ ਜਿਹੜੇ ਵਾਲ ਕਲਰ ਰੱਖਣਾ ਚਾਹੁੰਦਾ ਹੈ ਤੇ ਉਹਦਾ ਤੁਸੀਂ ਬਦਲ ਲੈ ਸਕਦੇ ਹੋ। ਤੁਸੀਂ ਹੀਨਾ ਯੂਜ਼ ਕਰ ਸਕਦੇ ਹੋ, ਜਿਹੜਾ ਵਾ ਉਹ ਤੁਸੀਂ ਕੋਈ ਵੀ ਕਲਰ ਹੋਰ ਯੂਜ਼ ਕਰ ਸਕਦੇ ਹੋ, ਨੈਚੁਰਲ ਕਲਰ। ਤੇ ਜੇ ਤੁਸੀਂ ਇਸ ਤੇ ਵੀਡੀਓ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਦੱਸ ਦੂੰਗੀ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜਾ ਨੈਚੁਰਲ ਕਲਰ ਬਣਾ ਕੇ ਇੱਕ ਜਿਹੜਾ ਵਾਲਾਂ ਨੂੰ ਪੈਕ ਦਾ ਵੀ ਕੰਮ ਕਰੇਗਾ, ਤੁਹਾਡੇ ਵਾਲ ਲੰਬੇ ਵੀ ਹੋਣਗੇ ਤੇ ਸ਼ਾਈਨੀ ਵੀ ਹੋਣਗੇ ਤੇ ਉਹਨਾਂ ਦੀ ਗਰੋਥ ਵੀ ਹੈਵੀ ਹੋਏਗੀ ਤੇ ਫਲਫੀ ਜੇ ਹੋ ਜਾਣਗੇ। ਤੇ ਉਹ ਇੱਕ ਨੈਚੁਰਲ ਪੈਕ ਦਾ ਕੰਮ ਕਰਦਾ ਹੈ ਤੇ ਤੁਹਾਡੇ ਵਾਲ ਵੀ ਜਿਹੜੇ ਆ ਉਹ ਵਾਈਟ ਨਹੀਂ ਰਹਿਣਗੇ। ਤੇ ਉਹ ਮੈਂ ਤੁਹਾਨੂੰ ਜਿਹੜਾ ਵਾ ਉਹ ਪੈਕ ਦੇ ਸਕਦੀ ਹਾਂ ਜੇ ਤੁਹਾਨੂੰ ਚਾਹੀਦਾ ਹੋਵੇ। ਬਟ ਪਲੀਜ਼ ਜੇ ਤੁਹਾਡੇ ਛਾਈਆਂ ਨੇ, ਝੁਰੜੀਆਂ ਨੇ, ਸਕਿਨ ਤੇ ਕੋਈ ਵੀ ਤੁਹਾਡੇ ਪ੍ਰੋਬਲਮ ਆ, ਅੱਖਾਂ ਨੂੰ ਐਲਰਜੀ ਆ, ਤਾਂ ਤੁਸੀਂ ਜਿਹੜਾ ਵਾ ਵਾਲਾਂ ਨੂੰ ਡਾਈ ਕਰਨਾ ਬਿਲਕੁਲ ਬੰਦ ਕਰ ਦਿਓ, ਨਹੀਂ ਤਾਂ ਤੁਹਾਡੇ ਜਿਹੜੀਆਂ ਉਹ ਹੋਰ ਜ਼ਿਆਦਾ ਹੋਣਗੀਆਂ। ਜਿੰਨੀ ਵਾਰ ਤੁਸੀਂ ਡਾਈ ਕਰੋਗੇ, ਉਹਨਾਂ ਦਾ ਇਫੈਕਟ ਫੇਸ ਤੇ ਜ਼ਰੂਰ ਆਵੇਗਾ। ਤੇ ਇਸ ਤਰੀਕੇ ਨਾਲ ਤੁਸੀਂ ਲਗਾ ਕੇ ਇਹਨੂੰ 15 ਤੋਂ 20 ਮਿੰਟ ਰੱਖਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਨਾਰਮਲ ਪਾਣੀ ਨਾਲ ਵਾਸ਼ ਕਰ ਦੇਣਾ ਹੈ। ਤੇ ਇਹਨੂੰ ਹੁਣ ਅਸੀਂ 10-15 ਮਿੰਟ ਜਿਹੜੇ ਸੁੱਕਣ। ਹਾਂਜੀ, ਤੇ ਹੁਣ ਸਾਨੂੰ ਜਿਹੜੇ ਆ ਤਕਰੀਬਨ 12-13 ਮਿੰਟ ਹੋ ਗਏ ਨੇ ਤੇ ਜਿਹੜਾ ਮੈਂ ਆਪਣਾ ਫੇਸ ਆ ਉਹ ਵਾਸ਼ ਕਰ ਲਵਾਂਗੀ, ਕਿਉਂਕਿ ਮੈਨੂੰ ਇੰਨੀ ਪ੍ਰੋਬਲਮ ਨਹੀਂ ਹੈਗੀ। ਜਿਨ੍ਹਾਂ ਨੂੰ ਪ੍ਰੋਬਲਮ ਆ, ਉਹਨਾਂ ਨੂੰ 15 ਤੋਂ 20 ਮਿੰਟ ਜਿਹੜਾ ਇਹਦੀ ਵੇਟ ਕਰਨੀ ਪਵੇਗੀ ਤੇ ਫਿਰ ਤੁਸੀਂ ਇਹਨੂੰ ਜਿਹੜਾ ਰਿਮੂਵ ਕਰਨਾ ਹੈ। ਤੇ ਹੁਣ ਮੈਂ ਜਿਹੜਾ ਵਾ ਨਾਰਮਲ ਪਾਣੀ ਦੇ ਨਾਲ ਜਿਹੜਾ ਇਹਨੂੰ ਵਾਸ਼ ਕਰਕੇ ਆਉਂਦੀ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਕਿ ਇਸ ਤੋਂ ਬਾਅਦ ਅਸੀਂ ਕੀ ਯੂਜ਼ ਕਰਨਾ ਹੈ। ਇਸ ਤੋਂ ਬਾਅਦ ਫਿਰ ਅਸੀਂ ਕੀ ਕਰਨਾ ਹੈ ਕਿ ਜਿਹੜੀ ਅਸੀਂ ਇਹ ਕਰੀਮ ਬਣਾ ਕੇ ਰੱਖੀ ਸੀਗੀ ਤੇ ਉਹਨੂੰ ਅਸੀਂ ਜਿਹੜਾ ਵਾ ਉਹ ਥੋੜ੍ਹੀ ਜਿਹੀ ਇੰਨੀ ਕੁ ਤੁਸੀਂ ਕਰੀਮ ਲੈਣੀ ਹੈ ਤੇ ਉਹਨੂੰ ਆਪਣੇ ਆਈਜ਼ ਦੇ ਨੀਚੇ ਤੇ ਇੱਧਰ ਉੱਪਰ, ਤੁਸੀਂ ਚਾਹੋ ਤਾਂ ਸਾਰੇ ਫੇਸ ਤੇ ਵੀ ਲਗਾ ਸਕਦੇ ਹੋ। ਚੰਗੀ ਤਰੀਕੇ ਦੇ ਨਾਲ ਤੁਸੀਂ ਦੇਖੋ ਕਿੰਨੀ ਸ਼ਾਈਨੀ ਹੈ, ਗਲੋਇੰਗ ਹੈ।
ਤੇ ਇਹਦੀ ਜਿਹੜੀ ਚੰਗੇ ਤਰੀਕੇ ਦੇ ਨਾਲ ਜਿਹੜੇ ਡਾਰਕ ਸਰਕਲ ਦੇ ਉੱਤੇ ਆਪਣੀ ਮਸਾਜ ਕਰਨੀ ਹੈ। ਤੁਸੀਂ ਸਾਰੇ ਫੇਸ ਤੇ ਵੀ ਲਗਾ ਸਕਦੇ ਹੋ, ਬਟ ਇੱਥੇ ਤੁਸੀਂ ਜਿਹੜੀ ਹੈ 1 ਤੋਂ 2 ਮਿੰਟ ਇਹਦੀ ਮਸਾਜ ਕਰਨੀ ਹੈ। ਜੇ ਹੋ ਸਕੇ, ਜਿਹਦੇ ਕੋਲ ਇਹ ਨਹੀਂ ਬਣਦੀ ਹੈਗੀ, ਉਹ ਦੇਸੀ ਘਿਓ ਦੀ ਜਿਹੜੀ ਆ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਜਿਹੜੀ ਆ ਦੋ ਡਰੋਪਸ ਦੇਸੀ ਘਿਓ ਦੇ ਲੈ ਕੇ ਉਹਦੀ ਮਸਾਜ ਜ਼ਰੂਰ ਕਰਿਆ ਕਰੋ ਆਈਜ਼ ਤੇ। ਤੇ ਹਫਤੇ ਦੇ ਵਿੱਚ ਦੋ ਤੋਂ ਤਿੰਨ ਵਾਰ ਜਾਂ ਪੋਟੈਟੋ ਜੂਸ ਤੇ ਖੀਰੇ ਦਾ ਜੂਸ ਜਿਹੜਾ ਵਾ, ਉਹਨੂੰ ਆਈਸ ਪੈਡ ਹੁੰਦੇ ਨਾ, ਨੈਪਕਿਨ ਆਈਜ਼ ਵਾਲੇ, ਉਹਨਾਂ ਨੂੰ ਡਿਪ ਕਰਕੇ ਤੁਸੀਂ ਕੋਈ ਵੀ ਜਿਹੜਾ ਵਾ ਟਿਸ਼ੂ ਪੇਪਰ ਲੈ ਲਿਓ, ਟਿਸ਼ੂ ਪੇਪਰ ਨੂੰ ਪੋਟੈਟੋ ਜੂਸ ਤੇ ਜਾਂ ਖੀਰੇ ਦਾ ਜੂਸ ਉਹਦੇ ਵਿੱਚ ਡਿਪ ਕਰਕੇ, ਗਿੱਲੇ ਕਰਕੇ ਆਪਣੇ ਆਈਜ਼ ਦੇ ਨੀਚੇ ਤੇ ਜਾਂ ਆਈਜ਼ ਨੂੰ ਬੰਦ ਕਰਕੇ ਉੱਪਰ ਰੱਖ ਲਿਆ ਕਰੋ ਜਾਂ ਆਈਜ਼ ਦੇ ਨੀਚੇ ਨੀਚੇ ਇੱਥੇ ਲਗਾ ਲਿਆ ਕਰੋ ਤੇ 15-20 ਮਿੰਟ ਜਿਹੜਾ ਵਾ ਅੱਖਾਂ ਨੂੰ ਆਰਾਮ ਦਿਆ ਕਰੋ। ਇਹ ਜਿਹੜਾ ਇਹਨੂੰ ਠੰਡਕ ਦਿੰਦੇ ਨੇ ਤੇ ਜਿਹੜੇ ਡਾਰਕ ਸਰਕਲ ਵਾ ਉਹਨੂੰ ਰਿਮੂਵ ਕਰਦੇ ਨੇ। ਤੇ ਇਹ ਸਾਰੀਆਂ ਚੀਜ਼ਾਂ ਬਹੁਤ ਬੈਨੀਫੀਸ਼ੀਅਲ ਨੇ। ਜਿਹੜੀ ਚੀਜ਼ ਤੁਹਾਡੇ ਕੋਲ ਅਵੇਲੇਬਲ ਹੋਵੇ, ਤੁਸੀਂ ਉਹਨੂੰ ਜਿਹੜਾ ਜ਼ਰੂਰ ਯੂਜ਼ ਕਰੋ। ਤੇ ਇਹਦੇ ਨਾਲ ਦੇਖੋ ਕਿੰਨੀ ਗਲੋਇੰਗ ਕਰੀਮ ਆ, ਸਾਰੇ ਫੇਸ ਤੇ ਜਿਹੜਾ ਗਲੋ ਆ ਜਾਂਦਾ ਹੈ। ਤੇ ਇਹਨੂੰ ਤੁਸੀਂ ਜਿਹੜਾ ਵਾ ਉਹ ਇੱਕ ਮਹੀਨਾ ਜਿਹੜਾ ਲਗਾਤਾਰ ਯੂਜ਼ ਕਰੋ, ਤੀਜੇ ਦਿਨ ਤੁਸੀਂ ਦੇਖਿਓ, ਮੈਂ ਗਰੰਟੀ ਨਾਲ ਕਹਿੰਦੀ ਹਾਂ, ਤੀਜੇ ਦਿਨ ਤੁਹਾਨੂੰ ਇਫੈਕਟ ਪੈਣਾ ਜਿਹੜਾ ਇਹਦਾ ਸ਼ੁਰੂ ਹੋ ਜਾਏਗਾ ਤੇ ਰਿਜ਼ਲਟ ਤੁਹਾਨੂੰ ਨਜ਼ਰ ਆਉਣੇ ਸ਼ੁਰੂ ਹੋ ਜਾਣਗੇ ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਯੂਜ਼ ਕਰੋਗੇ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਆਪਣੀ ਜਿਹੜੀ ਇਹ ਛੋਟੀ ਸਿਸਟਰ ਵਾ, ਉਹਨੂੰ ਜਿਹੜਾ ਵਾ ਇਸ ਤਰੀਕੇ ਦੇ ਨਾਲ ਸਪੋਰਟ ਜ਼ਰੂਰ ਕਰਨਾ। ਤੇ ਮਿਲਦੇ ਹਾਂ ਫਿਰ ਤੁਹਾਨੂੰ ਨਵੀਂ ਕਿਸੇ ਹੋਰ ਵੀਡੀਓ ਦੇ ਨਾਲ। ਤੇ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਸਾਡੀ ਵੀਡੀਓ ਲੱਗਦੀਆਂ ਨੇ। ਮਿਲਦੇ ਹਾਂ ਨਵੀਂ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।